ਤੇਰੇ ਵੇਹੜੇ ਚਾਚੀ ਨਖਰਾ, ਤੇਲ ਪਾ ਦੇ ਡੋਲੂ ਪਾ ਘਰੋਂ ਆਇਆ ਗਿੱਧਾ ਚੱਕ ਲੈ ਮਜਾਜਣੇ ਇਹਨੇ ਘਰੋਂ ਨੀ ਤੇਰਾ ਭੂਆ ਨੱਚ ਨਾਰੇ ਨੱਚੀ ਵੇਲਣ। ਮਾਮੀ ਦੀ ਤਾਂ ਨੀਤ ਫਿੱਟ ਗਈ ਨੀ ਤਮਾਸ਼ੇ ਨੂੰ। ਤੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਤੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ। ਲਾਵਾਂ ਜੱਟਾ ਤੇਰੇ ਪੱਗ ਨਾਲ ਦੀ, ਤੇ ਮੈਂ ਪੱਖੀਆਂ ਨੂੰ ਚਾਦਰ ਲਾਵਾਂ।
ਅੱਜ ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਵੱਲੋਂ ਸੈਂਟ ਕਬੀਰ ਕਾਲਜ ਜ਼ੀਰਾ ਦੇ ਵਿੱਚ ਅਸੀਂ ਆਪਣਾ ਰੀਜਨਲ ਸੈਂਟਰ ਖੋਲ੍ਹਣ ਵਾਸਤੇ ਆਏ ਹਾਂ। ਸਾਡੀ ਯੂਨੀਵਰਸਿਟੀ ਦਾ ਬੇਸਿਕ ਪਰਪਸ ਇਹ ਹੈਗਾ ਕਿ ਜਿਹੜੇ ਵੀ ਦੂਰ ਦਰਾਜੇ 'ਤੇ ਬੱਚੇ ਰਹਿੰਦੇ ਹੈਗੇ, ਜਿਹੜੇ ਅਫੋਰਡ ਨਹੀਂ ਕਰ ਪਾਉਂਦੇ ਰੈਗੂਲਰ ਕਾਲਜ ਦੀ ਐਡਮਿਸ਼ਨ ਵਾਸਤੇ, ਅਸੀਂ ਉਹਨਾਂ ਵਾਸਤੇ ਰੀਜਨਲ ਸੈਂਟਰ ਖੋਲ੍ਹਿਆ। ਇਹਨਾਂ ਦੀ ਰੀਜਨਲ ਸੈਂਟਰ ਦੀ ਇਹ ਡਿਊਟੀ ਹੋਏਗੀ ਕਿ ਇਹ ਡਿਫਰੈਂਟ ਜਗ੍ਹਾ ਦੇ ਉੱਪਰ ਆਪਣੇ ਐਲਐਸਸੀਜ਼ ਖੋਲ੍ਹਣਗੇ ਐਂਡ ਐਲਐਸਸੀਜ਼ ਖੋਲ੍ਹ ਕੇ ਉਸ ਬੱਚੇ ਜਿਹੜੇ ਅਫੋਰਡ ਨਹੀਂ ਕਰ ਪਾਉਂਦੇ, ਉਹਨਾਂ ਨੂੰ ਇਨਰੋਲ ਕਰਨਗੇ ਐਂਡ ਇਨਰੋਲ ਕਰਕੇ ਮੈਕਸਿਮਮ ਬੱਚਿਆਂ ਦਾ ਜਿਹੜਾ ਸਾਡਾ ਲਿਟਰੇਸੀ ਰੇਟ ਆ ਪੰਜਾਬ ਦਾ, ਉਹਨੂੰ ਵਧਾਉਣਗੇ। ਅਸੀਂ ਡਿਫਰੈਂਟ ਤਰ੍ਹਾਂ ਦੇ ਕੋਰਸਸ ਖੋਲ੍ਹ ਰਹੇ ਹਾਂ ਪੋਸਟ ਗ੍ਰੈਜੂਏਸ਼ਨ ਦੇ ਵਿੱਚ, ਅੰਡਰ ਗ੍ਰੈਜੂਏਸ਼ਨ ਦੇ ਵਿੱਚ and diploma and certificate. Diploma and certificate ਦੇ ਵਿੱਚ ਕਾਫੀ ਸਕਿੱਲ ਓਰੀਐਂਟਡ ਕੋਰਸਸ ਹੈਗੇ, ਜਿੱਥੇ ਬੱਚੇ ਉਹ 1 ਸਾਲ ਦਾ ਜਾਂ 6 ਮਹੀਨੇ ਦਾ ਕੋਈ ਡਿਪਲੋਮਾ ਕਰਕੇ ਆਪਣਾ ਜਿਹੜਾ ਵੀ ਸਕਿੱਲ ਆ, ਜਿਹੜਾ ਵੀ ਉਹਨੇ ਕੋਰਸ ਲਿਆ ਵਾ, ਉਹ ਸਕਿੱਲ ਓਰੀਐਂਟਡ ਆਪਣਾ ਕੋਈ ਪ੍ਰੋਫੈਸ਼ਨ, ਆਪਣਾ ਕੋਈ ਕਿੱਤਾ ਕਰ ਸਕਦਾ, ਤਾਂ ਜੋ ਕਿ ਉਹਦਾ ਇੱਕ ਸੋਰਸ ਆਫ ਲਾਈਵਲੀਹੁੱਡ ਬਣ ਸਕੇ, ਤਾਂ ਜੋ ਕਿ ਆਪਣੀ ਜ਼ਿੰਦਗੀ ਉਹ ਚੰਗੀ ਤਰ੍ਹਾਂ ਚਲਾ ਸਕੇ।
ਤੇ
ਉਸ ਤੋਂ ਇਲਾਵਾ ਜਿੱਦਾਂ ਅਸੀਂ ਅੰਡਰ ਗ੍ਰੈਜੂਏਟ ਕੋਰਸਸ ਆ, ਪੋਸਟ ਗ੍ਰੈਜੂਏਟ ਕੋਰਸਸ ਆ, ਉਹਦੇ ਵਿੱਚ ਬੱਚਾ ਆਪਣੀ ਅੰਡਰ ਗ੍ਰੈਜੂਏਸ਼ਨ, ਪੀਜੀ ਕਰਕੇ ਅੱਗੇ ਫਰਦਰ ਕੰਪੀਟੀਸ਼ਨਸ ਵਾਸਤੇ ਪੀਸੀਐਸ ਆ, ਆਈਏਐਸ ਆ ਜਾਂ ਹੋਰ ਵੀ ਉਹਨੇ ਕਿਸੇ ਵੀ ਕੰਪੀਟੀਟਿਵ ਐਗਜ਼ਾਮੀਨੇਸ਼ਨ 'ਚ ਜਾਣਾ, ਉਹ ਐਫੀਸ਼ੀਐਂਟ ਹੋ ਸਕੇ, ਸੋ that ਉਹ ਕੰਪੀਟ ਕਰਕੇ ਇੱਕ good citizen, good human being and good officer ਬਣ ਸਕੇ। ਇਹ ਬੇਸਿਕ ਸਾਡਾ ਪਰਪਸ ਆ ਐਂਡ ਇਸ ਪਰਪਸ ਨੂੰ ਅੱਗੇ ਲੈ ਕੇ ਜਾਣ ਵਾਸਤੇ ਜਿਹੜੇ ਸੈਂਟ ਕਬੀਰ ਕਾਲਜ ਹੈਗੇ, ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਾਡੀ ਸਪੋਰਟ ਕਰ ਰਹੇ ਆ। ਸਾਨੂੰ ਉਹ ਰਾਦਰ ਕਹਿੰਦੇ ਨੇ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਆ, ਤਾਂ ਜੋ ਕਿ ਜੋ ਵੀ ਪੰਜਾਬ ਗਵਰਨਮੈਂਟ ਦੀਆਂ ਆਬਜੈਕਟਿਵਸ ਨੇ ਐਜੂਕੇਸ਼ਨ ਨੂੰ ਲੈ ਕੇ, ਉਹ ਅਸੀਂ ਪੂਰਾ ਕਰ ਸਕੀਏ। ਅਸੀਂ ਅੱਜ ਰੀਜਨਲ ਸੈਂਟਰ ਖੋਲ੍ਹਿਆ ਵਾ, ਮੇਰੇ ਨਾਲ ਮੇਰੇ ਰਜਿਸਟਰਾਰ ਸਾਹਿਬ ਨੇ ਐਂਡ ਹੋਰ ਫੈਕਲਟੀ ਮੈਂਬਰਸ ਨੇ, ਐਂਡ I think ਇਹ ਕਾਲਜ ਇੱਕ ਬਹੁਤ ਵੱਡਾ ਸਟਰੋਂਗ ਪਿਲਰ ਬਣੇਗਾ ਸਾਡੀ ਯੂਨੀਵਰਸਿਟੀ ਵਾਸਤੇ।
ਕਿੰਨੇ ਜ਼ਿਲ੍ਹੇ?
ਨਹੀਂ, ਉਹਦੇ ਵਿੱਚ ਇਦਾਂ ਹੈਗਾ ਕਿ ਅਸੀਂ ਟੋਟਲ ਪੰਜਾਬ ਦੇ ਵਿੱਚ ਅਸੀਂ ਸੱਤ ਰੀਜਨਲ ਸੈਂਟਰ ਖੋਲ੍ਹਣ ਦਾ ਸਾਡੀ ਪਲਾਨਿੰਗ ਹੈਗੀ ਆ and for the time being ਅਸੀਂ I think ਇਹ ਤੀਸਰਾ ਜਾਂ ਚੌਥਾ।
ਥਰਡ ਖੋਲ੍ਹ ਲਿਆ ਸੀ, ਚੌਥਾ ਐਂਡ ਪੰਜਵਾਂ ਆਲਰੇਡੀ ਪਲਾਨ ਦੇ ਵਿੱਚ ਹੈਗਾ। ਅਸੀਂ ਪ੍ਰੋਬਬਲੀ ਇਨ ਕਮਿੰਗ 10-15 ਡੇਜ਼ ਅਸੀਂ ਉਹ ਵੀ ਜਾ ਕੇ ਉੱਥੇ ਇਨੌਗੂਰੇਟ ਕਰਨਾ ਵਾ। ਤੋ ਅਸੀਂ ਟੋਟਲ 7 ਖੋਲ੍ਹਣੇ, ਪੰਜ ਦਾ ਪਲਾਨ ਬਣ ਚੁੱਕਾ ਵਾ, ਦੋ ਅਸੀਂ ਅਜੇ ਹੋਰ ਦੇਖ ਰਹੇ ਹਾਂ, ਜਿੱਦਾਂ ਮਾਨਸਾ ਏਰੀਆ ਥੋੜ੍ਹਾ ਜਿਹਾ ਦੂਰ ਏਰੀਏ 'ਚ ਪੈਂਦਾ ਹੈਗਾ, ਉੱਥੇ ਖੋਲ੍ਹਣਾ ਜਾ ਕੇ। ਜਿਹੜੇ ਹੋਰ ਬਾਰਡਰ ਏਰੀਏ ਤੇ ਲਾਗੇ ਆ, ਉਹਨਾਂ ਟਾਊਨਸ ਨੂੰ ਨਾਲ ਲੈਣਾ ਆਪਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਸੇਜ ਇਹੀ ਆ ਕਿ ਜਿਹੜੇ ਵੀ ਇਸ ਰੀਜਨਲ ਸੈਂਟਰ ਬਾਰੇ ਜਾਂ ਐਲਐਸਈਜ਼ ਬਾਰੇ ਜਾਣਦੇ ਹੈਗੇ ਆ, ਉਹ ਵੱਧ ਤੋਂ ਵੱਧ ਬੱਚਿਆਂ ਨੂੰ ਮੋਟੀਵੇਟ ਕਰਨ ਤਾਂ ਜੋ ਕਿ ਉਹ ਆਪਣੀ ਐਡਮਿਸ਼ਨ ਲੈਣ, ਕਿਉਂਕਿ ਰੀਜ਼ਨ ਐਡਮਿਸ਼ਨ ਲੈਣ ਦਾ ਮੈਂ ਵੀ ਦੱਸ ਦੇਣਾ ਚਾਹੁੰਦਾ ਕਿ ਇੱਥੇ ਜਿਹੜੀ ਐਡਮਿਸ਼ਨ ਦੀ ਫੀਸ ਹੈਗੀ ਆ।
ਸਰ, ਜਿਹੜੇ ਐਡਮਿਸ਼ਨ ਆ ਉਹ ਸਿੱਧਾ ਲੈ ਸਕਦੇ ਕਿ ਕੋਈ ਸਿਫਾਰਸ਼ ਵੀ ਚੱਲੇਗੀ?
ਨਹੀਂ, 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 ਇੱਥੇ ਕੋਈ ਸਿਫਾਰਿਸ਼ ਦਾ ਕੰਮ ਹੀ ਨਹੀਂ ਜੀ। ਇਹ ਤੇ ਡਾਇਰੈਕਟ ਐਲਐਸਈ ਵੀ ਸਾਡੇ ਕੋਲ ਸਿੱਧਾ ਆਵੇ, ਸਾਡੇ ਰੀਜਨਲ ਸੈਂਟਰ ਕੋਲ ਆਵੇ ਜਾਂ ਸਾਡੇ ਕੋਲ ਸਿੱਧਾ ਹੀ ਯੂਨੀਵਰਸਿਟੀ 'ਚ ਅਪਰੋਚ ਕਰੇ। ਐਂਡ ਇਹਦੀ ਫੀਸ ਇੰਨੀ ਹੈਗੀ ਹੈ ਕਿ ਤੁਸੀਂ ਕਿਸੇ ਬਾਕੀ ਰੈਗੂਲਰ ਕਾਲਜ ਲੈਣੀ ਹੋਵੇ ਨਾ, ਉਹਦੀ ਮੇਰੇ ਖਿਆਲ ਘੱਟ ਤੋਂ ਘੱਟ 1/10 ਫੀਸ ਵੀ ਨਹੀਂ ਹੋਣੀ ਸਾਡੀ। ਤੋਂ 3000 ਰੁਪਏ ਦੇ ਵਿੱਚ ਅਸੀਂ ਕਿਸੇ ਡਿਪਲੋਮੇ ਦੀ ਫੀਸ ਦੇ ਦੇ ਪੂਰੀ ਪੂਰੀ, ਆਈ ਮੀਨ, ਚਾਰਜ ਕਰ ਰਹੇ ਡਿਪਲੋਮੇ ਵਾਸਤੇ।
ਕਈ ਯੂਨੀਵਰਸਿਟੀਆਂ ਦੀ ਗੱਲ ਕਰਦੇ ਆ ਜਾਂ ਕਾਲਜਾਂ ਦੀ, ਇਹ ਸਿਫਾਰਸ਼ ਜ਼ਰੂਰੀ ਹੁੰਦੀ ਹੈ।
ਨਹੀਂ, ਮੈਂ ਕਿਸੇ ਕਾਲਜ ਬਾਰੇ ਨਹੀਂ ਕਮੈਂਟ ਕਰੂੰਗਾ, ਪਰ ਮੈਂ ਤਾਂ ਆਪਣੀ ਯੂਨੀਵਰਸਿਟੀ ਕਮੈਂਟ ਕਰੂੰਗਾ ਕਿ ਉਹਦੇ ਉੱਤੇ ਕੋਈ ਸਿਫਾਰਿਸ਼ ਦੀ ਲੋੜ ਨਹੀਂ ਆ। ਰਾਦਰ ਆਨਲਾਈਨ ਸਿਸਟਮ ਆ ਸਾਰਾ। ਜਿਹੜੇ ਬੱਚੇ ਨੇ ਜਿਹੜੇ ਵੀ ਕੋਰਸ ਵਿੱਚ ਐਡਮਿਸ਼ਨ ਲੈਣੀ ਆ, ਸਾਰੀਆਂ ਲਿਸਟਾਂ ਡਿਸਪਲੇ ਕੀਤੀਆਂ ਹੋਈਆਂ, ਜਸਟ ਇੱਕ ਕਲਿੱਕ ਦੇ ਨਾਲ ਉਹਨੂੰ ਐਡਮਿਸ਼ਨ ਮਿਲ ਜਾਣੀ ਹੈ। ਐਂਡ ਐਡਮਿਸ਼ਨ ਕਦੀ ਉਹਦੀ ਐਲੀਜੀਬਿਲਟੀ ਹੈਗੀ, ਡਿਨਾਈ ਨਹੀਂ ਕਰਦੇ ਆਪਾਂ।
ਮੈਂ ਡਾਕਟਰ ਸੁਖਦੇਵ ਸਿੰਘ, ਡਾਇਰੈਕਟਰ, ਸੰਤ ਕਬੀਰ ਇੰਸਟੀਚਿਊਟ ਜ਼ੀਰਾ ਤੋਂ। ਅੱਜ ਸਾਡੇ ਬਹੁਤ ਹੀ ਮਾਣਯੋਗ ਵਾਈਸ ਚਾਂਸਲਰ ਡਾਕਟਰ ਰਤਨ ਸਿੰਘ ਜੀ ਅਤੇ ਰਜਿਸਟਰਾਰ ਬਲਜੀਤ ਸਿੰਘ ਖਹਿਰਾ ਜੀ ਇੱਥੇ ਪਹੁੰਚੇ ਨੇ, ਜੋ ਕਿ ਆਪਣੇ ਜੀਰੇ ਨੂੰ ਰੀਜਨਲ ਸੈਂਟਰ ਦੀ ਦਾਤ ਦੇ ਕੇ ਗਏ ਨੇ। ਇਹ ਆਪਣੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਜਿਹੜੇ ਦੂਰ ਦੁਰਾਡੇ ਤੋਂ ਬੱਚਿਆਂ ਨੂੰ ਜਾ ਕੇ ਪੜ੍ਹਨਾ ਪੈਂਦਾ ਸੀ, ਇੱਥੇ ਉਹਨੂੰ ਐਜੂਕੇਸ਼ਨ ਦੀ ਸਹੂਲਤ ਮਿਲੇਗੀ, ਜੋ ਉਹ ਆਪਣੇ ਸਿੱਖਿਆ ਦੇ ਪਸਾਰ ਵਿੱਚ ਆਪਣਾ ਪਹਿਲ ਕਦਮੀ ਕਰਨਗੇ। ਮੈਸੇਜ ਦੇਣਾ ਚਾਹੁੰਦਾ ਜੀ, ਜਿਹੜੇ ਬੱਚੇ ਡਿਗਰੀ ਕਰਨ ਦੇ ਲਈ ਪੈਸੇ ਦੀ ਕਮੀ ਕਰਕੇ ਕਾਲਜਾਂ ਵਿੱਚ ਨਹੀਂ ਪੜ੍ਹ ਸਕੇ, ਇਹ ਸੈਂਟਰ ਗੌਰਮੈਂਟ ਦਾ ODL mode start ਹੋਇਆ ਹੈ, ਓਪਨ ਡਿਸਟੈਂਸ ਲਰਨਿੰਗ ਮੋਡ, ਜਿਹਦੇ ਵਿੱਚ ਨਾਮ ਮਾਤਰ ਫੀਸ ਤੇ ਹੀ ਬੱਚਾ ਆਪਣੀ ਡਿਗਰੀ ਕਰ ਸਕਦਾ ਹੈ, ਮਾਸਟਰ ਡਿਗਰੀ ਕਰ ਸਕਦਾ ਹੈ। ਇੱਥੋਂ ਤੱਕ ਕਿ ਗੌਰਮੈਂਟ ਮੁਲਾਜ਼ਮ ਆਪਣੀ ਜੌਬ ਦੇ ਨਾਲ ਵੀ ਇਹ ਕੋਰਸ ਕਰਕੇ ਸਰਕਾਰੀ ਨੌਕਰੀ ਪ੍ਰਾਪਤ ਕਰ ਸਕਦੇ ਹਨ ਜਾਂ ਪ੍ਰਮੋਸ਼ਨ ਲੈ ਸਕਦੇ ਹਨ।